ਕੀ ਤੁਹਾਨੂੰ ਪਤਾ ਹੈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰਗੱਦੀ ਕਿਸੇ ਨੂੰ ਵੀ ਨਹੀਂ ਦੇ ਕੇ ਗਏ? ਜੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰਗੱਦੀ ਕਿਸੇ ਨੂੰ ਨਹੀਂ ਦੇ ਕੇ ਗਏ, ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਗੁਰੂ ਕਿਸ ਤਰ੍ਹਾਂ ਸਥਾਪਿਤ ਹੋਏ? ਆਓ ਇਸ ਬਾਬਤ ਜਾਣਕਾਰੀ ਹਾਸਲ ਕਰੀਏ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਇਹ ਬੋਲ ਸਨ ਉਸ ਵਕਤ ਦੇ ਚੋਟੀ ਦੇ ਵਪਾਰੀ, ਅਕਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਦੇ ਚਾਰ ਚੋਟੀ ਦੇ ਥੰਮ੍ਹ ਆਰਥਿਕਤਾ ਦੇ ਮੰਨੇ ਜਾਂਦੇ ਸਨ। ਇਹ ਚਾਰ ਵਪਾਰੀ ਕੌਣ ਸਨ? ਉਹਨਾਂ ਵਿੱਚੋਂ ਇੱਕ ਕਰਨਾਟਕਾ ਦੇ ਬਿਦਰ ਸ਼ਹਿਰ ਦੇ ਸਨ, ਦੂਸਰੇ ਭਾਈ ਮਾਈ ਦਾਸ ਜੀ, ਭਾਈ ਮਤੀ ਦਾਸ ਦੇ ਪਿਤਾ ਜੀ, ਤੀਸਰੇ ਭਾਈ ਬੁੱਧੂ ਸ਼ਾਹ ਜੀ, ਲੱਖੀ ਸ਼ਾਹ ਵਣਜਾਰੇ ਦੇ ਪਿਤਾ ਜੀ ਅਤੇ ਚੌਥੇ ਭਾਈ ਦਾਸਾ ਜੀ, ਮੱਖਣ ਸ਼ਾਹ ਲੁਬਾਣੇ ਦੇ ਪਿਤਾ ਜੀ। ਇਹ ਚਾਰ ਉਸ ਸਮੇਂ ਦੀ ਆਰਥਿਕਤਾ ਦੇ ਥੰਮ੍ਹ ਮੰਨੇ ਜਾਂਦੇ ਸਨ, ਜਿਨ੍ਹਾਂ ਵਿੱਚੋਂ ਤਿੰਨ ਦਾ ਸਬੰਧ ਤਾਂ ਸਿੱਧਾ ਗੁਰੂ ਘਰ ਨਾਲ ਸੀ। ਇਕੱਲਾ ਸਬੰਧ ਹੀ ਨਹੀਂ, ਗੁਰੂ ਘਰ ਦੇ ਉਪਾਸ਼ਕ ਵੀ ਸਨ। ਇਹ ਗੱਲ ਅਗਸਤ 1664 ਦੀ ਹੈ। ਅਫਰੀਕਾ ਦੇ ਸਮੁੰਦਰ ਵਿੱਚ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਤੇਜ਼ ਤੂਫਾਨੀ ਹਵਾਵਾਂ ਵਿੱਚ ਜਹਾਜ਼ ਫਸ ਜਾਂਦਾ ਹੈ, ਘਿਰ ਜਾਂਦਾ ਹੈ। ਬੇਬਸ ਹੋਏ ਭਾਈ ਮੱਖਣ ਸ਼ਾਹ ਲੁਬਾਣਾ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਨ ਕਿ ਸਤਿਗੁਰੂ, ਮੈਂ ਬੇਬਸ ਹਾਂ, ਤਾਂ ਕਿਰਪਾ ਕਰੋ, ਮੇਰਾ ਇਸ ਮੰਝ ਵਿੱਚੋਂ ਮੇਰਾ ਜਹਾਜ਼ ਨਿਕਲ ਜਾਵੇ ਤਾਂ ਮੈਂ ਆਪ ਜੀ ਨੂੰ ਸੋਨੇ ਦੀਆਂ 500 ਮੋਹਰਾਂ ਅਰਪਣ ਕਰਾਂਗਾ। ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਗੁਰੂ ਸਾਹਿਬ ਜੀ ਨੂੰ ਮੁਖਾਤਬ ਹੋ ਕੇ ਅਰਦਾਸ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਮੇਰਾ ਇਸ ਮੰਝ ਭਾਰ ਵਿੱਚੋਂ ਬੇੜਾ ਪਾਰ ਹੋ ਜਾਏ, ਨਿਕਲ ਜਾਏ। ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ, ਬੇੜਾ ਉਹਨਾਂ ਦਾ ਤੇਜ਼ ਤੂਫਾਨੀ ਹਵਾਵਾਂ ਦੇ ਮੰਝ ਵਿੱਚੋਂ ਬਾਹਰ ਨਿਕਲ ਜਾਂਦਾ ਹੈ, ਭੰਵਰ ਵਿੱਚੋਂ ਬਾਹਰ ਆ ਜਾਂਦਾ ਹੈ। ਤਾਂ ਉਹ ਜਦੋਂ ਦਿੱਲੀ ਪਹੁੰਚ ਜਾਂਦੇ ਹਨ, ਤਾਂ ਦਿੱਲੀ ਪਹੁੰਚਣ ਤੋਂ ਬਾਅਦ ਉਹ ਆਪਣਾ ਬਚਨ ਨੂੰ ਪੂਰਾ ਕਰਦੇ ਹੋਏ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਕੋਲ ਪਹੁੰਚਦੇ ਹਨ। ਤਾਂ ਜਦੋਂ ਉੱਥੇ ਪੁੱਜਦੇ ਹਨ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤਾਂ ਅਕਾਲ ਚਲਾਣਾ ਕਰ ਗਏ ਹਨ, ਜੋਤੀ ਜੋਤ ਸਮਾ ਗਏ ਹਨ। ਉਹ ਸੰਗਤਾਂ ਨੂੰ ਪੁੱਛਦੇ ਹਨ ਕਿ ਉਹਨਾਂ ਦਾ ਉੱਤਰਾਧਿਕਾਰੀ ਕੌਣ ਹੈ, ਉਹਨਾਂ ਦੀ ਗੱਦੀ ਤੇ ਕੌਣ ਬਿਰਾਜਮਾਨ ਹੈ? ਤਾਂ ਸੰਗਤਾਂ ਦੱਸਦੀਆਂ ਹਨ ਕਿ ਉਹ ਅੰਤਮ ਸਮੇਂ ਬਚਨ ਕਰ ਗਏ ਸਨ ਕਿ ਬਾਬਾ ਵਸੇ ਗ੍ਰਾਮ ਬਕਾਲੇ। ਉਹ ਸਤਿਗੁਰੂ ਜੀ ਦੀ ਭਾਲ ਵਿੱਚ ਬਾਬਾ ਬਕਾਲੇ ਵਿਖੇ ਪਹੁੰਚਦੇ ਹਨ। ਜਦੋਂ ਆਪਣੇ ਨਾਲ 500 ਸ਼ਸਤਰਧਾਰੀ ਲੈ ਕੇ ਉਹ ਬਾਬਾ ਬਕਾਲੇ ਵਿਖੇ ਪਹੁੰਚਦੇ ਹਨ ਤਾਂ ਉੱਥੇ ਆ ਕੇ ਦੇਖਦੇ ਹਨ ਕਿ ਅੱਗੇ ਤਾਂ 22 ਮੰਜੀਆਂ ਲਾ ਕੇ 22 ਗੁਰੂ ਬਣ ਕੇ ਬੈਠੇ ਹਨ। ਫਿਰ ਉਹ ਪੁੱਛਦੇ ਹਨ ਕਿ ਇਹਨਾਂ ਵਿੱਚੋਂ ਅਸਲੀ ਗੁਰੂ ਕੌਣ ਹਨ? ਤਾਂ ਲੋਕ ਕਹਿੰਦੇ ਹਨ ਕਿ ਇਹ ਸਾਰੇ ਹੀ ਆਪਣੇ ਆਪ ਨੂੰ ਗੁਰੂ ਦੱਸਦੇ ਹਨ। ਤਾਂ 22 ਮੰਜੀਆਂ ਕੋਲ ਵਾਰੀ-ਵਾਰੀ ਜਾਂਦੇ ਹਨ ਤੇ ਪੰਜ-ਪੰਜ ਮੋਹਰਾਂ ਰੱਖਦੇ ਹਨ। ਜਦੋਂ ਉਹਨਾਂ ਦੀ ਸਾਰਿਆਂ ਕੋਲੋਂ ਤ੍ਰਿਪਤੀ ਨਹੀਂ ਹੁੰਦੀ, ਮਨ ਦੀ ਤਸੱਲੀ ਨਹੀਂ ਹੁੰਦੀ, ਤਾਂ ਉਹ ਪੁੱਛਦੇ ਹਨ ਉੱਥੇ ਲੋਕਾਂ ਨੂੰ ਕਿ ਕੋਈ ਹੋਰ ਵੀ ਹੈ? ਤਾਂ ਉਹਨਾਂ ਕਿਹਾ ਇੱਕ ਤੇਗਾ ਨਾਂ ਦੇ ਹਨ, ਉਹ ਆਪਣੀ ਬੰਦਗੀ ਵਿੱਚ ਹੀ ਲੀਨ ਰਹਿੰਦੇ ਹਨ, ਉਹ ਬਾਹਰ ਘੱਟ ਹੀ ਨਿਕਲਦੇ ਹਨ। ਤੇ ਉਹ ਕਹਿੰਦੇ, ਮੈਨੂੰ ਦੱਸੋ ਕਿੱਥੇ ਹਨ? ਉਹ ਦੱਸਦੇ ਹਨ ਕਿ ਉਹ ਇਸ ਜਗ੍ਹਾ ਦੇ ਉੱਤੇ ਬੰਦਗੀ ਕਰਦੇ ਹਨ। ਜਦੋਂ ਉੱਥੇ ਪਹੁੰਚਦੇ ਹਨ ਤਾਂ ਗੁਰੂ ਸਾਹਿਬ ਜੀ ਆਪਣੀ ਬੰਦਗੀ ਵਿੱਚ ਲੀਨ ਬੈਠੇ ਹੁੰਦੇ ਹਨ ਤੇ ਉਹ ਅੱਗੇ ਗੁਰੂ ਸਾਹਿਬ ਜੀ ਦੀ ਇਸੇ ਤਰ੍ਹਾਂ ਹੀ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਦਾ ਹੈ। ਤਾਂ ਅੱਗੋਂ ਗੁਰੂ ਸਾਹਿਬ ਜੀ ਕਹਿੰਦੇ, ਮੱਖਣ ਸ਼ਾਹ, ਆਪਣੇ ਵਾਅਦੇ ਤੋਂ ਮੁੱਕਰ ਗਿਆ? ਤਾਂ ਇੱਕਦਮ ਹੈਰਾਨੀ ਨਾਲ ਗੁਰੂ ਸਾਹਿਬ ਜੀ ਵੱਲ ਦੇਖਣ ਲੱਗ ਪੈਂਦਾ।
ਕਹਿੰਦੇ, ਤੂੰ ਤਾਂ 500 ਮੋਹਰਾਂ ਸੁੱਖੀਆਂ ਸਨ। ਤਾਂ ਜਦੋਂ ਇਹ ਗੱਲ ਵਾਰਤਾਲਾਪ ਹੁੰਦੀ ਹੈ ਤਾਂ ਸਤਿਗੁਰੂ ਜੀ ਦੱਸਦੇ ਹਨ ਕਿ ਅਸੀਂ ਤਾਂ ਤੇਰਾ ਬੇੜਾ ਪਾਰ ਲਾਇਆ, ਤੂੰ ਗੁਰੂ ਨਾਨਕ ਪਾਤਸ਼ਾਹ ਦੀ ਗੁਰਗੱਦੀ ਤੇ ਅਰਦਾਸ ਕੀਤੀ ਸੀ। ਤਾਂ ਉਹ ਇੱਕਦਮ ਹੀ ਬਾਹਰ ਨਿਕਲਦਾ ਹੈ ਤੇ ਕੋਠੇ ਤੇ ਚੜ੍ਹ ਜਾਂਦਾ ਹੈ। ਚੜ੍ਹ ਕੇ ਆਪਣਾ ਪੱਲਾ ਫਹਿਰਾ ਕੇ ਕਹਿੰਦਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਤੋਂ ਭਾਵ ਸੀ ਗੁਰੂ ਲੱਭ ਗਿਆ ਹੈ। ਇਹ ਉਹੀ ਉਹ ਸਥਾਨ ਹੈ ਪਾਵਨ ਜਿੱਥੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੌੜ ਕੇ ਛੱਤ ਤੇ ਚੜ੍ਹ ਕੇ ਕਹਿੰਦੇ ਸਨ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਭਾਵ ਸੱਚਾ ਗੁਰੂ ਲੱਭ ਗਿਆ ਹੈ। ਇਹ ਪਾਵਨ ਸਥਾਨ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ 26 ਸਾਲ 9 ਮਹੀਨੇ 13 ਦਿਨ ਰਹੇ। ਇਸੇ ਸਥਾਨ ਤੇ ਹੀ ਇਹਨਾਂ ਨੇ ਇੰਨਾ ਸਮਾਂ ਰਹਿ ਕੇ ਬੰਦਗੀ ਕੀਤੀ। ਇਸ ਸਥਾਨ ਤੇ ਹੀ ਮਾਤਾ ਗੰਗਾ ਜੀ ਨੇ ਸਰੀਰ ਤਿਆਗਿਆ। ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਜੀ ਦੇ ਧਰਮ ਸੁਪਤਨੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਾਦੀ ਸਨ। ਆਓ ਜਾਣੀਏ 22 ਮੰਜੀਆਂ ਵਾਲੇ ਹੈ ਕੌਣ ਸਨ। ਇਹ ਅਸਲ ਵਿੱਚ ਇਹ ਮਸੰਦ ਗੁਰੂ ਅਮਰਦਾਸ ਜੀ ਨੇ ਹੀ ਇਹ ਪ੍ਰਣਾਲੀ ਚਲਾਈ ਸੀ। ਇਹ ਮਸੰਦਾਂ ਦੀ ਪ੍ਰਣਾਲੀ ਗੁਰੂ ਅਮਰਦਾਸ ਜੀ ਵੱਲੋਂ ਚਲਾਈ ਗਈ ਸੀ। ਮਸੰਦ ਲਫ਼ਜ਼ ਦਾ ਜੋ ਅਰਥ ਸੀ ਮਸਨਦ, ਫਾਰਸੀ ਤੋਂ ਮਸਨਦ ਤੋਂ ਮਸੰਦ ਬਣਿਆ ਸੀ, ਜਿਸ ਦਾ ਭਾਵ ਸੀ ਪ੍ਰਚਾਰ ਕਰਨਾ। ਇਹ ਕੀ ਕਰਦੇ ਸਨ ਕਿ ਦੂਰ ਦੁਰਾਡੇ ਜਾ ਕੇ ਦਸਵੰਧ ਇਕੱਠਾ ਕਰਦੇ ਸਨ, ਗੁਰੂ ਸਾਹਿਬ ਤੱਕ ਪਹੁੰਚਾਉਂਦੇ ਸਨ ਅਤੇ ਨਾਲ ਗੁਰੂ ਘਰ ਦਾ ਪ੍ਰਚਾਰ ਪ੍ਰਸਾਰ ਕਰਦੇ ਸਨ। ਕੁਝ ਸਮਾਂ ਲੰਘਣ ਤੋਂ ਬਾਅਦ ਇਹ ਸਾਰੇ ਜਿਹੜੇ ਮਸੰਦ ਸਨ, ਇਹ ਬੇਈਮਾਨ ਹੋ ਗਏ, ਦਸਵੰਧ ਦੀ ਦੁਰਵਰਤੋਂ ਕਰਨੀ ਸ਼ੁਰੂ ਹੋ ਗਏ ਤੇ ਆਪਣੇ ਆਪ ਨੂੰ ਗੁਰੂ ਥਾਪ ਕੇ ਬੈਠ ਗਏ। ਧੀਰਮਲ ਸੀ ਜਿਸ ਨੇ ਸ਼ੀਹੇ ਮਸੰਦ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚਲਾਈ ਸੀ, ਜੋ ਕਿ ਗੁਰੂ ਸਾਹਿਬ ਜੀ ਦੀ ਦਸਤਾਰ ਨੂੰ ਛੂੰਹਦੀ ਹੋਈ ਨਿਕਲ ਗਈ ਸੀ। ਇਹ ਸੀ ਇਤਿਹਾਸ ਨਾਲ ਸੰਬੰਧਿਤ ਵੀਡੀਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।